ਸੰਗਤਾਂ 'ਚ ਬਹੁਤ ਵੱਡਾ ਉਤਸ਼ਾਹ ਵਾ। ਇਹ ਇੱਕ ਸੰਗਤਾਂ ਆਪਣੀ ਲੜਾਈ ਸਮਝ ਕੇ ਲੜ ਰਹੀਆਂ, ਇਸ ਕਰਕੇ ਤੁਸੀਂ ਸਾਰੇ ਮੀਡੀਆ ਵਾਲੇ ਵੀ ਦੇਖ ਹੀ ਰਹੇ ਹੋ ਕਿ ਸਾਰੇ ਆਮ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰੇ ਜਾਣੇ ਇਹ 'ਚ ਬਹੁਤ ਵੱਡਾ ਸਾਥ ਦੇ ਰਹੇ ਆ ਤੇ ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਕਰ ਰਹੇ ਹਾਂ। ਪੰਜਾਬ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜਿਹੜੇ ਸਭ ਜਗ੍ਹਾ ਤੋਂ ਸਪੋਰਟ ਕਰ ਰਹੇ ਸਾਨੂੰ। ਤੇ
ਕੱਲ੍ਹ ਸੁਖਬੀਰ ਸਿੰਘ ਬਾਦਲ ਕਪੂਰਥਲੇ ਆਏ, ਸੁਲਤਾਨਪੁਰ ਹੋਏ, ਬਿਆਨ ਤੁਸੀਂ ਸੁਣ ਹੀ ਲਏ ਹੋਣੇ, ਕਿ ਤੁਹਾਡੀ ਕੀ ਪ੍ਰਤੀਕਿਰਿਆ ਹੈਗੀ ਉਸ ਤੇ?
ਨਹੀਂ, ਸਾਡੀ ਕੋਈ ਪ੍ਰਤੀਕਿਰਿਆ ਨਹੀਂ, ਇਹ ਸੰਗਤ ਦੀ ਪ੍ਰਤੀਕਿਰਿਆ, ਸੰਗਤ ਹੀ ਸਾਰਾ ਉਹਨਾਂ ਦਾ ਜਵਾਬ ਦੇ ਰਹੀ ਹੈ। ਇਹ ਜਿੰਨਾ ਉਹਨਾਂ ਅੰਮ੍ਰਿਤਪਾਲ ਨੂੰ ਪਿਆਰ ਸਤਿਕਾਰ ਉਹ ਬਖਸ਼ ਰਹੇ ਆ, ਤੇ ਮੈਂ ਨਾ ਉਹਦਾ ਵਾਹਿਗੁਰੂ ਦਾ ਸ਼ੁਕਰੀਆ ਤੇ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਅਸੀਂ ਉਹਨਾਂ ਨੂੰ ਕੋਈ ਜਵਾਬ ਨਹੀਂ ਦੇਣਾ, ਜਵਾਬ 1 ਤਰੀਕ ਨੂੰ ਸੰਗਤਾਂ ਨੇ ਦੇ ਦੇਣਾ।
ਤਾਂ ਵੱਖ-ਵੱਖ ਪਿੰਡਾਂ 'ਚ ਜਾ ਰਹੇ ਹੋ ਤੁਸੀਂ, ਸ਼ਹਿਰਾਂ 'ਚ ਜਾ ਰਹੇ ਹੋ, ਕਿੰਨਾ ਕੁ ਹੰਗਾਰਾ ਹੈਗਾ? ਕਿਉਂਕਿ ਕਹਿ ਰਿਹਾ ਕਿ ਆਪਾਂ 1999 ਵਾਲਾ ਵੀ ਰਿਕਾਰਡ ਤੋੜਨਾ।
ਹਾਂਜੀ, ਇਹ ਤੇ ਤੁਸੀਂ ਸਾਰੇ ਜਣੇ ਤੁਸੀਂ ਵੀ ਵਿਚਰਦੇ ਜੋ ਪਿੰਡਾਂ 'ਚ, ਲੋਕਾਂ ਨੂੰ ਇਹੋ ਹੀ ਹੈ ਕਿ ਉਹ ਜਿਹੜਾ 1999 'ਚ ਅਸੀਂ ਇੱਕ ਵੱਡਾ ਮੋਰਚਾ ਮਾਰਿਆ ਸੀ, ਅਸੀਂ ਉਹ ਤੋਂ ਵੀ ਥੋੜ੍ਹਾ ਵੱਧ ਚੜ੍ਹ ਕੇ ਹੁਣ ਦੱਸਾਂਗੇ ਕਿ ਪੰਜਾਬੀ ਅੱਗੇ ਤੋਂ ਵੀ ਜ਼ਿਆਦਾ ਸੁਚੇਤ ਹੋ ਗਏ, ਅੱਗੇ ਤੋਂ ਵੀ ਜ਼ਿਆਦਾ ਆਪਣੀ ਕੌਮ ਨਾਲ ਖੜ੍ਹਦੇ ਆ, ਆਪਣੇ ਪੰਜਾਬੀਅਤ ਵਾਸਤੇ। ਤੇ ਸਾਰਿਆਂ ਨੇ ਤਹੱਈਆ ਕੀਤਾ ਹੋਇਆ ਕਿ ਅਸੀਂ ਵੱਧ ਚੜ੍ਹ ਕੇ ਇਹ 'ਚ ਯੋਗਦਾਨ ਪਾਵਾਂਗੇ।
ਤੇ ਸੰਗਤ ਦੇ ਵਿੱਚ ਕਹਿਣਾ,
ਮੁਕਾਬਲਾ ਕਿਹੜੇ ਕੈਂਡੀਡੇਟ ਨਾਲ ਮੰਨਦੇ ਹੋ?
ਨਹੀਂ, ਮੁਕਾਬਲਾ ਤੇ ਮੈਨੂੰ ਤਾਂ ਨਹੀਂ ਲੱਗਦਾ ਕਿਸੇ ਕੈਂਡੀਡੇਟ ਨਾਲ ਹੈ। ਇਹ ਤੇ ਸੰਗਤ ਦਾ ਬਹੁਤ ਉਤਸ਼ਾਹ ਵਾ। ਮੁਕਾਬਲਾ ਤੇ ਹੁਣ ਮੇਰਾ ਖਿਆਲ ਹੈ ਕਿ ਉਹ ਤਰੀਕ ਦੀ ਅਨਾਉਂਸ ਹੀ ਹੋਣਾ ਬਾਕੀ ਆ, ਬਾਕੀ ਮੁਕਾਬਲਾ ਬਹੁਤ ਵੱਡੀ ਲੀਡ ਨਾਲ ਜਿੱਤਣਗੇ ਜੀ।
ਭਾਈ ਸਾਹਿਬ, ਸੰਗਤ ਦਾ ਕਹਿਣਾ ਹੈ ਕਿ ਖਡੂਰ ਲੋਕ ਸਭਾ ਸੀਟ ਦੇ ਨਤੀਜੇ 2027 ਦੀਆਂ ਵਿਧਾਨ ਸਭਾ ਚੋਣਾਂ ਦਾ ਵੀ ਮੁੱਢ ਬੰਨਣਗੇ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਨਹੀਂ, ਇਹ ਤੇ ਆਉਣ ਵਾਲਾ ਸਮਾਂ ਦੱਸੂਗਾ ਜੀ। ਇਹ ਜੇ ਸੰਗਤਾਂ ਦਾ ਕੀ ਫੈਸਲਾ ਵਾ, ਇਹ ਹੁਣ 4 ਤਰੀਕ ਤੋਂ ਬਾਅਦ 'ਚ ਹੀ ਆਪਾਂ ਇਹਦੇ ਉੱਤੇ ਵਿਚਾਰ ਕਰਾਂਗੇ। ਬਾਕੀ ਠੀਕ ਹੈ ਕਿ ਕੋਈ ਚੰਗੀ ਰਾਜਨੀਤੀ ਦਾ ਕੋਈ ਮੁੱਢ ਬੱਝਦਾ ਤੇ ਮੇਰੇ ਖਿਆਲ ਵਧੀਆ ਗੱਲ ਹੈ।
ਕੀ ਖਾਲਸਾ ਵਹੀਰ ਪਹਿਲਾਂ ਦੀ ਤਰ੍ਹਾਂ ਸ਼ੁਰੂ ਹੋਵੇਗੀ ਫਿਰ ਤੋਂ ਭਾਈ ਸਾਹਿਬ ਦੇ ਆਉਣ ਤੋਂ ਬਾਅਦ?
ਨਹੀਂ, ਇਹ ਜਿਹੜੀ ਇਹ ਨਸ਼ਿਆਂ ਦੇ ਖਿਲਾਫ ਜੰਗ ਤੇ ਬਹੁਤ ਵੱਡੀ ਪੱਧਰ ਤੇ ਲੜਨੀ ਪੈਣੀ, ਸਾਰੇ ਪੰਜਾਬੀਆਂ ਨੂੰ ਲੜਨੀ ਪੈਣੀ। ਇਸ ਕਰਕੇ ਮੇਰਾ ਖਿਆਲ ਹੈ ਕਿ ਖਾਲਸਾ ਵੀਰ ਜਾਂ ਉਹਦਾ ਕੋਈ ਹੋਰ ਬਦਲ ਜਾਂ ਕੋਈ ਜਿੱਦਾਂ ਜਿੱਦਾਂ ਦਾ ਵੀ ਕੋਈ ਜ਼ਰੂਰਤ ਹੋਊਗੀ, ਉਹ ਜਿਹੇ ਇੰਤਜ਼ਾਮ ਕੀਤੇ ਜਾਣਗੇ। ਇਹ ਹਾਂਜੀ।
ਭਾਈ ਸਾਹਿਬ ਨਾਲ ਗੱਲਬਾਤ ਹੋਈ ਆ, ਉਤਸ਼ਾਹ ਦੇਖ ਕੇ ਸੰਗਤ ਦਾ, ਉਹਨਾਂ ਦਾ ਕੋਈ ਪ੍ਰਤੀਕਿਰਿਆ ਹੋਵੇ?
ਨਹੀਂ, ਉਹਨਾਂ ਨਾਲ ਜਿਹੜੀ ਉਹਨਾਂ ਨੂੰ ਉਹਨਾਂ ਦੇ ਮਿਸੇਜ ਉਹਨਾਂ ਨਾਲ ਮੁਲਾਕਾਤ ਕਰਦੇ ਆ, ਸਾਡੀ ਤਾਂ ਉਦੋਂ ਆਪਾਂ 25 ਤਰੀਕ ਤੋਂ ਬਾਅਦ 'ਚ ਜਾਂ ਉਦੋਂ ਬਾਅਦ 'ਚ ਮੁਲਾਕਾਤ ਨਹੀਂ ਹੋਈ, ਜਾਂ 9 ਤਰੀਕ ਨੂੰ ਉਹਨਾਂ ਚਾਚਾ ਜੀ ਮਿਲੇ ਆ। ਠੀਕ ਹੈ, ਉਹ ਚੜ੍ਹਦੀ ਕਲਾ 'ਚ ਆ। ਉਹ ਕਿ ਉਹਨਾਂ ਸੰਗਤਾਂ 'ਤੇ ਉਹ ਉਹਨਾਂ ਨੂੰ ਪੂਰਨ ਵਿਸ਼ਵਾਸ ਆ ਕਿ ਅਸੀਂ ਸੱਚ ਦੇ ਰਸਤੇ 'ਤੇ ਚੱਲ ਰਹੇ ਸੀ, ਸੰਗਤਾਂ ਸੱਚ ਨੂੰ ਪਿਆਰ ਕਰ ਰਹੀਆਂ, ਇਸ ਕਰਕੇ ਉਹ ਵੀ ਚੜ੍ਹਦੀ ਕਲਾ 'ਚ ਆ। ਅਤੇ ਬਾਕੀ ਉਹਨਾਂ ਦਾ ਕੋਈ ਉਹ ਕਹਿੰਦੇ ਕਿ ਮੇਰੇ ਵੱਲੋਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਿ ਜਿਹੜਾ ਇੰਨਾ ਪਿਆਰ ਮਾਣ ਬਖਸ਼ ਰਹੀਆਂ। ਫਤਿਹ।
ਬਾਕੀ ਪਾਰਟੀਆਂ ਵੱਲੋਂ ਜਾਣੀ ਕਿ ਆਪਣਾ ਪ੍ਰਚਾਰ ਕੀਤਾ ਜਾ ਰਿਹਾ, ਪਰ ਭਾਈ ਸਾਹਿਬ ਦੇ ਜਾਂ ਕਿਸੇ ਵੀ ਉਮੀਦਵਾਰ ਦੇ ਖਿਲਾਫ ਨਿੱਜੀ ਹਮਲੇ ਨਹੀਂ ਕੀਤੇ ਜਾ ਰਹੇ। ਸਿਰਫ ਇੱਕ ਪਾਰਟੀ ਹੈ ਜਿਹਦੇ ਵੱਲੋਂ ਨਿੱਜੀ ਹਮਲੇ ਕੀਤੇ ਜਾ ਰਹੇ ਨੇ, ਉਹਨਾਂ ਬਾਰੇ ਕੀ ਕਹੋਗੇ?
ਨਹੀਂ, ਚਲੋ ਜੀ, ਉਹ ਵੀ ਆਪਣਾ ਜ਼ੋਰ ਲਾ ਰਹੇ ਨੇ। ਹੁਣ ਸਾਰੇ ਲੋਕ ਬਹੁਤ ਪੰਜਾਬੀ ਬਹੁਤ ਸੁਚੇਤ ਆ, ਇਸ ਕਰਕੇ ਉਹ ਜੋ ਕਰੀ ਜਾ ਰਹੇ ਉਹਨਾਂ ਦੇ ਕਿਰਦਾਰ ਲੋਕੀ ਜਾਣਦੇ ਆ, ਇਸ ਕਰਕੇ ਉਹਨਾਂ ਦੇ ਹਮਲਿਆਂ ਦੀ ਕੋਈ ਪਰਵਾਹ ਨਹੀਂ। ਆਪਾਂ ਸੱਚੇ ਦਿਲ ਤੋਂ ਲੱਗੇ ਆ ਜੋ ਹੈ, ਆਪਾਂ ਕੋਈ ਪੋਲੀਟੀਕਲੀ ਉੱਦਾਂ ਦੇ ਲੀਡਰ ਨਹੀਂ ਕਿ ਕੋਈ ਆਪਾਂ ਲਾਰੇ ਲੱਪੇ ਲਾ ਕੇ ਰਾਜਨੀਤੀ ਕਰਨੀ ਆ। ਉਹਨਾਂ ਨੂੰ ਉਹਨਾਂ ਦਾ ਮਤਲਬ ਸਾਰੇ ਉਹ ਨਕਾਰੇ ਗਏ ਆ, ਇਸ ਕਰਕੇ ਉਹਨਾਂ ਨੂੰ ਕਈ ਤਰ੍ਹਾਂ ਦੇ ਹੱਥ ਕੰਡੇ ਅਪਣਾਉਣੇ ਪੈ ਰਹੇ ਆ। ਕੋਈ ਗੱਲ ਨਹੀਂ।
ਸੋ ਤੁਸੀਂ ਦੇਖ ਰਹੇ ਹੋ ਇਸ ਸਮੇਂ ਕਪੂਰਥਲਾ ਤੋਂ, ਜਿੱਥੇ ਕਿ ਵੱਡਾ ਇਕੱਠ ਹੈ। ਰੋਡ ਸ਼ੋਅ ਹਲੇ ਸ਼ੁਰੂ ਹੋਣਾ ਹੈ, ਰੋਡ ਸ਼ੋਅ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਬਸ ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ ਤੁਹਾਡਾ?
ਆਪਣਾ ਨਾਮ ਕਵੀਸ਼ਰੀ ਜਥਾ ਭਾਈ ਕਰਮ ਸਿੰਘ ਰਤਾ ਗੁੱਦਾ। ਜਦੋਂ ਤੋਂ ਇਹ ਮੁਹਿੰਮ ਸ਼ੁਰੂ ਹੋਈ ਹੈ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ, ਉਦੋਂ ਤੋਂ ਲੈ ਕੇ ਹੀ ਦਾਸ ਦਾ ਕਵੀਸ਼ਰੀ ਜਥਾ ਜਿਹੜਾ ਹੈ ਹਰ ਰੋਜ਼ ਵੱਖ-ਵੱਖ ਪਿੰਡਾਂ ਦੇ ਵਿੱਚ, ਜਿਵੇਂ ਕਿ ਉਹਨਾਂ ਦੇ ਸਤਿਕਾਰਯੋਗ ਪਿਤਾ ਤਰਸੇਮ ਸਿੰਘ ਜੀ ਅਤੇ ਸਤਿਕਾਰਯੋਗ ਮਾਤਾ ਉਹਨਾਂ ਦੀ ਬਲਵਿੰਦਰ ਕੌਰ, ਔਰ ਉਹਨਾਂ ਦੇ ਨਾਲ ਆਪਣਾ ਏਰੀਆ ਵੈਸੇ ਤਰਨਤਾਰਨ ਸਾਹਿਬ ਆ। ਸਾਡੇ ਏਰੀਏ ਦੇ ਵਿੱਚ ਭਾਈ ਹਰਪਾਲ ਸਿੰਘ ਜੀ ਬਲੇਰ ਸਾਹਿਬ, ਜਿਹੜੇ ਕਿ ਅਕਾਲੀ ਦਲ ਮਾਨ ਵੱਲੋਂ ਜਿਹੜੇ ਖਲੋਤੇ ਸੀ ਹਲਕਾ ਖਡੂਰ ਸਾਹਿਬ ਤੋਂ, ਉਹ ਆਪਣੀ ਸੀਟ 'ਤੇ ਬੈਠ ਗਏ ਸੀ ਅਤੇ ਉਹਨਾਂ ਦੇ ਨਾਲ ਅਸੀਂ ਹਰ ਰੋਜ਼ ਹੀ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਦੇ ਹਾਂ ਭਾਈ ਅਮ੍ਰਿਤਪਾਲ ਸਿੰਘ ਦੀ ਚੜ੍ਹਦੀ ਕਲਾ ਵਾਸਤੇ। ਜਿਹੜੇ ਪਿੰਡ ਦੇ ਵਿੱਚ ਜਾਈਦਾ ਹੈ, ਮਾਝੇ ਦੇ ਲੋਕ ਜਿਹੜੇ ਹੈ ਬਹੁਤ ਵੱਡਾ ਇਹਨਾਂ ਨੂੰ ਪਿਆਰ ਦਿੰਦੇ, ਹੁੰਗਾਰਾ ਦਿੰਦੇ ਹੈ ਅਤੇ ਇਸ ਵਾਰ ਪਾਸਾ ਕਹਿੰਦੇ ਪਲਟ ਦੇਣਾ ਹੈ ਕਿ ਇਸ ਵਾਰ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਉਹਨਾਂ ਦੀ ਜਿੱਤ ਜਿਹੜੀ ਹੈ ਹਰ ਹਾਲਤ ਦੇ ਵਿੱਚ ਹੋਣੀ ਹੋਣੀ ਹੈ। ਰਾਜ ਖਾਲਸੇ ਦਾ ਹੋਣਾ ਹੈ, ਦਸਵੇਂ ਪਾਤਸ਼ਾਹ ਮਹਾਰਾਜ ਕੀਤੇ ਹੋਏ ਜਿਹੜੇ ਪੂਰੇ ਹੋਣੇ ਆ।
ਤੁਸੀਂ ਗੱਲਬਾਤ ਕੀਤੀ ਆ, ਇਹੀ ਗੱਲ ਸੰਗਤ ਦੇ ਵਿੱਚ ਵੀ ਚੱਲ ਰਹੀ ਹੈ ਕਿ 2027 ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਕਿ ਅਗਲਾ ਪੰਜਾਬ ਦਾ ਮੁੱਖ ਮੰਤਰੀ ਵੀ ਭਾਈ ਅਮ੍ਰਿਤਪਾਲ ਸਿੰਘ ਨੂੰ ਸੰਗਤ ਦੇਖਣਾ ਚਾਹੁੰਦੀ ਆ, ਉਹਦੇ ਬਾਰੇ ਤੁਸੀਂ?
ਦੇਖਣਾ ਚਾਹੁੰਦੇ ਆ ਜੀ। ਇਹੋ ਜਿਹੇ ਸੱਚੇ ਸੁੱਚੇ ਗੁਰਸਿੱਖ ਜਿਹੜੇ ਹੈ, ਉਹ ਜਿਹੜੇ ਹੁਣ ਆਪਾਂ ਉਹਨਾਂ ਨੂੰ ਜਿਤਾ ਕਰਕੇ ਪਾਰਲੀਮੈਂਟ ਦੇ ਵਿੱਚ ਭੇਜਾਂਗੇ, ਸੰਸਦ ਦੇ ਵਿੱਚ ਭੇਜਾਂਗੇ ਅਤੇ ਇਹੋ ਜਿਹੇ ਗੁਰਸਿੱਖਾਂ ਦੀ ਲੋੜ ਹੈ ਅਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਦਸਵੇਂ ਪਾਤਸ਼ਾਹ ਦੇ ਬੋਲ ਜਿਹੜੇ ਪੂਰੇ ਹੋਣੇ ਆ। ਇਹ ਰਾਜ ਖਾਲਸੇ ਦਾ ਆਉਣਾ, ਮਹਾਰਾਜਾ ਰਣਜੀਤ ਸਿੰਘ ਵਰਗਾ ਜਿਹੜਾ ਰਾਜ ਹੈ ਉਹ ਪੰਜਾਬ ਦੇ ਵਿੱਚ ਲਾਗੂ ਹੋਏਗਾ।
ਕਿ ਜੇਕਰ ਜਿੱਤ ਵਾਹਿਗੁਰੂ ਬਖਸ਼ਦਾ ਹੈ, 4 ਤਰੀਕ ਨੂੰ ਨਤੀਜਿਆਂ ਦੇ ਵਿੱਚ ਜਿੱਤ ਪ੍ਰਾਪਤ ਹੁੰਦੀ ਹੈ, ਕੀ ਲੱਗਦਾ ਭਾਈ ਅਮ੍ਰਿਤਪਾਲ ਸਿੰਘ ਉਸੇ ਤਰ੍ਹਾਂ ਦਮਾਲਾ ਸਜਾ ਕੇ, ਚੋਲਾ ਪਾ ਕੇ ਤੇ ਹੱਥ ਦੇ ਵਿੱਚ ਕਿਰਪਾਨ ਲੈ ਕੇ ਲੋਕ ਸਭਾ ਦੇ ਵਿੱਚ ਜਾਣਗੇ ਉਸ ਤਰ੍ਹਾਂ?
ਹਾਂਜੀ, ਹੋ ਸਕਦਾ ਜੀ, ਇਹ ਮਹਾਰਾਜ ਆਪ ਹੀ ਕਿਰਪਾ ਕਰੀ ਜਾਂਦਾ। ਹੋ ਸਕਦਾ ਇਹ ਗੁਰਸਿੱਖ ਹੈ, ਉਹ ਕਹਿਣੀ ਕਰਨੀ ਵਾਲੇ ਆ, ਗੋਲ ਦਮਾਲਾ ਬਣ ਕੇ ਸ੍ਰੀ ਸਾਹਿਬ ਜਾ ਕੇ ਵੀ ਉਹ ਸੰਸਦ ਦੇ ਵਿੱਚ ਜਾ ਸਕਦੇ ਆ, ਪਾਰਲੀਮੈਂਟ ਜਾ ਸਕਦੇ ਆ। ਕੋਈ ਜ਼ਰੂਰੀ ਨਹੀਂ ਕਿ ਉਹ ਪੱਗ ਬੰਨ੍ਹ ਕੇ ਹੀ ਜਾਣਗੇ। ਮਹਾਰਾਜ ਕਿਰਪਾ ਕਰਨਗੇ। ਹੋ ਸਕਦਾ ਇਹ ਸਾਰਾ ਰਾਜ ਹੈ, ਇਹ ਸਾਰਾ ਖਾਲਸਾ ਪੰਥ ਹੌਲੀ ਹੌਲੀ ਲਾਗਤ ਰੰਗ ਲਾਗਤ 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 ਹੈ, ਹੌਲੀ ਹੌਲੀ ਜਿਹੜਾ ਰੰਗ ਇਹ ਲੱਗਦਾ ਜਾਂਦਾ ਹੈ। ਇਹ ਜਿਹੜੇ ਸਾਡੇ ਮੋਨੇ ਕੋਨੇ ਵੀਰ ਆ, ਇਹਨਾਂ ਨੂੰ ਵੀ ਪਤਾ ਲੱਗ ਜਾਂਦਾ, ਸੋਝੀ ਆਈ ਜਾਂਦੀ ਹੈ ਕਿ ਇਹ ਸਿੱਖੀ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਗਾ।
ਖਾਲਸਾ ਰਾਜ ਨੂੰ ਲੈ ਕੇ ਕੁਝ ਲੋਕਾਂ ਦੇ ਵਿੱਚ ਭਰਮ ਭੁਲੇਖੇ ਵੀ ਪਾਏ ਜਾ ਰਹੇ ਨੇ, ਕੁਝ ਜੋ ਹੋਰ ਕਮਿਊਨਿਟੀ ਦੇ, ਹੋਰ ਧਰਮਾਂ ਦੇ ਲੋਕ ਨੇ, ਉਹਨਾਂ ਦੇ ਵਿੱਚ ਡਰ ਪੈਦਾ ਕੀਤਾ ਜਾ ਰਿਹਾ ਹੈ। ਕੀ ਕਹਿਣਾ ਚਾਹੋਗੇ, ਖਾਲਸਾ ਰਾਜ ਕਿਸ ਤਰ੍ਹਾਂ ਦਾ ਹੁੰਦਾ ਸੀ ਜਾਂ ਕਿਸ ਤਰ੍ਹਾਂ ਦਾ ਹੋਵੇਗਾ ਜੀ?
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰੀਏ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇਹੋ ਜਿਹਾ ਸੀ, ਕਹਿੰਦੇ ਕਿ ਉਹਨਾਂ ਸਮਿਆਂ ਦੇ ਵਿੱਚ ਕੁੱਤੇ ਦੇ ਗਲ ਦੇ ਵਿੱਚ ਕਿਸੇ ਨੇ ਨਾ ਸੋਨੇ ਦਾ ਕੈਂਠਾ ਪਾਤਾ ਸੀ। ਕੁੱਤਾ ਸਾਰੀ ਦਿਹਾੜੀ ਇੱਧਰ ਉੱਧਰ ਫਿਰਦਾ ਰਿਹਾ, ਬਾਜ਼ਾਰਾਂ ਦੇ ਵਿੱਚ ਫਿਰਦਾ ਰਿਹਾ, ਕਿਸੇ ਦੀ ਹਿੰਮਤ ਨਹੀਂ ਪਈ ਕਿ ਅਸੀਂ ਕੁੱਤੇ ਦੇ ਗਲ ਦੇ ਵਿੱਚੋਂ ਕੈਂਠਾ ਲਾਹ ਸਕੀਏ। ਅੱਜ ਕੱਲ੍ਹ ਤੁਸੀਂ ਕੁੱਤੇ ਦੇ ਗਲ ਦੇ ਵਿੱਚ ਕਦੇ ਪਿੱਤਲ ਦਾ ਘੁੰਗਰੂ ਪਾ ਕੇ ਛੱਡ ਦਿਓ, ਹਾਂਜੀ, ਬੰਦਿਆਂ ਦਾ ਨਹੀਂ ਛੱਡਦੇ, ਬੀਬੀਆਂ ਦੇ ਨਹੀਂ ਛੱਡਦੇ, ਕਿਸੇ ਦੀ ਕੋਈ ਸੁਰੱਖਿਆ ਨਹੀਂ ਹੈ।
ਬੰਦਿਆਂ ਦੇ ਨਹੀਂ।
ਅੱਜ ਕੱਲ੍ਹ ਦੇ ਬਿਲਕੁਲ ਬਹੁਤ ਬੁਰਾ ਹਾਲ ਹੋਇਆ ਹੈ। ਸਾਰੀ ਜਨਤਾ ਜਿਹੜੀ ਚਾਹੁੰਦੀ ਹੈ ਕਿ ਰਾਜ ਖਾਲਸਾ ਜਿਹੜਾ ਆਵੇ, ਸਾਡਾ ਭਾਈ ਅਮਰਤਪਾਲ ਵਰਗੇ ਜਿਹੜੇ ਸੱਚੇ ਸੁੱਚੇ ਸੂਰਮੇ ਉਹ ਅੱਗੇ ਵਧਣ, ਉਹ ਪਾਰਲੀਮੈਂਟ ਦੇ ਵਿੱਚ ਰਾਜੇ ਹੋ ਸਕਦਾ ਮੁੱਖ ਮੰਤਰੀ ਪੰਜਾਬ ਦਾ ਵੀ ਅਸੀਂ ਉਹਨੂੰ ਵੇਖਣਾ ਚਾਹੁੰਦੇ ਹਾਂ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਤਾਂ ਪਾਤਾਂ 'ਚ ਵੰਡਿਆ, ਸਿਆਸੀ ਪਾਰਟੀਆਂ 'ਚ ਵੰਡਿਆ। ਆਓ।
ਪਰਸੋਂ ਗਿਆ, ਪਰਸੋਂ ਮਾਂ ਨੂੰ ਦੇ ਗਿਆ।
ਆਹ ਗਏ ਘਰ ਤੁਸੀਂ।
ਫਤਿਹ ਆਪਣੀ ਗੱਡੀ ਕਿੱਥੇ ਰਹਿ ਗਈ ਹੈ?
ਪਤਾ ਗੱਡੀ ਪਿੱਛੇ।
ਇਹਨੂੰ ਹੱਥ ਰੱਖ ਲੈ ਫਿਰ ਫੋਨ ਤੇ ਘੁਮਾ ਦੇ। ਮੈਂ ਕਿਹਾ ਵੀ ਫੋਨ ਗਰਮ ਹੋਏ, ਮੁੜ ਕੇ ਵੀਡੀਓ ਨਹੀਂ ਰਿਕਾਰਡ ਕਰਦਾ।
ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਆਜ਼ਾਦ ਉਮੀਦਵਾਰ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਕਪੂਰਥਲਾ ਦੇ ਵਿੱਚ ਵੱਡਾ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ। ਰਿਕਾਰਡ ਤੋੜ ਇਕੱਠ ਹੋਇਆ ਹੈ। ਇਸ ਮੌਕੇ ਥੋੜਾ ਵਿਸ਼ਰਾਮ ਲਿੱਤਾ ਗਿਆ ਹੈ। ਰਸਤੇ ਦੇ ਵਿੱਚ ਸੰਗਤਾਂ ਪਾਣੀ ਪੀ ਰਹੀਆਂ ਨੇ। ਕਪੂਰਥਲਾ ਵਿਖੇ ਇਹ ਰੋਡ ਸ਼ੋਅ ਚੱਲ ਰਿਹਾ ਹੈ।
ਕਲਿੱਪ ਖੋਲੋ ਇਹਦੇ।
ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਕਪੂਰਥਲਾ ਤੋਂ, ਜਿੱਥੇ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਲਗਾਤਾਰ ਰੋਡ ਸ਼ੋਅ ਚੱਲ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੈ। ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਨੇ
भाई साहब मैंने लाइव किया, देखना ठीक है, फिर दूसरा लेना। हेलो
ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਇਕੱਠ।
राहुल भाई, मैं भी लाइव किया, देखना एक बार ना।
ਇਸ 45-46 ਡਿਗਰੀ ਦੀ ਗਰਮੀ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੈ ਕਪੂਰਥਲਾ ਵਿਖੇ।
वही स्पोर्ट वाले पर हुआ नहीं शेयर अभी तक क्या? देखना एक बार कैसा आ रहा है और इसको देखना, थोड़ा पुश कर देना, ठीक है।
ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਕਪੂਰਥਲਾ ਤੋਂ, ਜਿੱਥੇ ਕਿ ਭਾਈ ਅਮ੍ਰਿਤਪਾਲ ਸਿੰਘ ਜੋ ਕਿ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਚੋਣ ਮੈਦਾਨ ਦੇ ਵਿੱਚ ਨੇ, ਜਿਨ੍ਹਾਂ ਨੂੰ ਚੋਣ ਨਿਸ਼ਾਨ ਮਾਈਕ ਅਲਾਟ ਹੋਇਆ ਹੈ, ਉਹਨਾਂ ਦੇ ਹੱਕ ਦੇ ਵਿੱਚ ਵੱਡਾ ਰੋਡ ਸ਼ੋਅ, ਆਪ ਮੁਹਾਰੇ ਪਹੁੰਚੀ ਹੋਈ ਸੰਗਤ। ਆਪਣੇ ਪੱਲਿਓਂ ਖਰਚ ਕੇ, ਨੌਜਵਾਨ ਦੱਸ ਰਹੇ ਨੇ ਕਿ ਆਪਣੇ ਪੱਲਿਓਂ ਖਰਚਾ ਕਰਕੇ ਪਹੁੰਚੇ ਨੇ, ਕਿਸੇ ਵੱਲੋਂ ਸਪਾਂਸਰ ਨਹੀਂ ਹੈ, ਆਪ ਮੁਹਾਰੇ।
ਕਰਕੇ ਇੱਕ ਸੁਹਿਰਦ ਮੌਕਾ ਸਾਨੂੰ ਬਖਸ਼ਿਆ। ਆਓ 1 ਤਰੀਕ ਨੂੰ ਚੋਣ ਨਿਸ਼ਾਨ ਮਾਈਕ ਜੋ ਕਿ ਮਸ਼ੀਨ ਦੇ 12ਵੇਂ ਨੰਬਰ ਦੇ ਉੱਤੇ ਹੈ, ਸਾਰੇ ਆਪੋ ਆਪਣੇ ਪਰਿਵਾਰਾਂ ਸਮੇਤ ਚੋਣ ਨਿਸ਼ਾਨ ਮਾਈਕ ਦੇ ਉੱਤੇ ਮੋਹਰਾਂ ਲਾ ਕੇ ਭਾਈ ਅਮ੍ਰਿਤਪਾਲ ਸਿੰਘ ਨੂੰ ਕਾਮਯਾਬ ਕਰੋ। ਭਾਈ ਅਮ੍ਰਿਤਪਾਲ ਸਿੰਘ ਦੀ ਕਾਮਯਾਬੀ ਬਾਪੂ ਜੀ ਤੁਹਾਡੀ ਆਪਣੀ ਕਾਮਯਾਬੀ ਹੈ।
1 ਤਰੀਕ ਨੂੰ ਚੋਣ ਨਿਸ਼ਾਨ ਮਾਈਕ ਦੇ ਉੱਤੇ ਮੋਹਰਾਂ ਲਾ ਕੇ ਭਾਈ ਅਮ੍ਰਿਤਪਾਲ ਸਿੰਘ ਜੀ ਨੂੰ ਕਾਮਯਾਬ ਕਰੋ। ਅੱਜ ਤੁਹਾਡੇ ਨਗਰ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ ਸੰਗਤਾਂ ਨੂੰ ਮਿਲਣ ਵਾਸਤੇ ਆਏ ਨੇ। ਆਓ। ਸਤਿ ਸ੍ਰੀ ਅਕਾਲ। ਦੁਕਾਨਦਾਰ ਵੀਰੋ, ਮੇਰੇ ਵਪਾਰੀ ਵੀਰੋ, ਤੁਹਾਨੂੰ ਤੁਹਾਡੇ ਵਪਾਰਾਂ ਨੂੰ ਖਤਮ ਕਰਨ ਦੇ ਲਈ ਕਾਰਪੋਰੇਟ ਘਰਾਣੇ ਮੌਲਾਂ ਦੇ ਰੂਪ ਦੇ ਵਿੱਚ ਨਿਊ ਵਰਲਡ ਆਰਡਰ ਦੀ ਨੀਤੀ ਤਹਿਤ ਤੁਹਾਡੇ ਨਿੱਕੇ ਨਿੱਕੇ ਕਾਰੋਬਾਰ ਖੋਹ ਰਹੇ ਹਨ। ਆਓ ਰਲ ਮਿਲ ਕਰਕੇ ਭਾਈ ਅਮ੍ਰਿਤਪਾਲ ਸਿੰਘ ਜੀ ਨੂੰ ਪਾਰਲੀਮੈਂਟ 'ਚ ਭੇਜੀਏ, ਜਿੱਥੇ ਉਹਨਾਂ ਨੇ ਪੰਜਾਬ ਦੇ ਬਾਕੀ ਮਸਲਿਆਂ ਦੀ ਗੱਲ ਕਰਨੀ ਹੈ, ਉੱਥੇ ਤੁਹਾਡੇ ਵਪਾਰੀ ਵਰਗ ਦੇ ਮਸਲੇ ਹਨ ਜੋ ਉਹਨਾਂ ਨੂੰ ਵੀ ਹੱਲ ਕਰਨਾ।